ਲਾਇਆ, ਵਾਟਰ ਕੂਲਰ ਲੱਗ ਜਾਂਦਾ ਜੀ ਇੱਕ, ਇੱਕ ਆਪਣੇ ਡਰੰਮੀ ਵਾਲਾ ਪੰਪ ਲੱਗ ਜਾਂਦਾ ਜੀ, ਨਾਲ ਆਰਓ ਵਾਲੀ ਪਾਈਪ ਆਪਣੀ ਜੀ। ਇਹ ਪਾਈਪ ਇੱਥੋਂ ਦੀ ਲਿਆ ਕੇ ਤੇ ਆਪਾਂ ਵਾਇਰਿੰਗ ਕੀਤੀ ਇੱਥੇ ਜੀ। ਚਾਹੇ ਪੱਖੀ ਦੇ ਥੱਲੇਲੇ ਪਾਸੇ ਕਰਕੇ ਲਾਉਣੇ ਪੈਂਦੇ ਜੀ ਆਪਾਂ ਨੂੰ, ਜਿਹੜੀ ਕਾਰਨ ਇਹਦਾ ਬੂਮ ਆ, ਪੱਖੀ ਚੱਲੂਗੀ ਉਹ ਸਾਰੇ ਟਰੈਕਟਰ ਤੇ ਆਪਾਂ ਨੂੰ।
ਠੰਡੀ ਹਵਾ ਆ ਰਹੀ ਆ ਤੇ ਇਹ ਨਹੀਂ ਵੀ ਬੰਦੇ ਨੂੰ ਭਿਉਂਦੇ ਆ, ਨਾ ਭਿਉਣ ਵਾਲੀ ਚੀਜ਼ ਨਹੀਂ।
ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ।
ਜਿਵੇਂ ਆਪਾਂ ਕੂਲਰ ਦੀ ਹਵਾ ਆਉਂਦੀ ਨਾ, ਠੰਡੀ ਹਵਾ ਆਉਂਦੀ ਆ, ਉਸੇ ਤਰ੍ਹਾਂ ਠੰਡੀ ਹਵਾ ਆਉਂਦੀ
ਜ਼ਿਆਦਾ ਯਾਨੀ ਪਾਣੀ ਵੀ ਨਹੀਂ ਸਿੱਟਦੇ ਫੁਹਾਰੇ ਇਹਦੇ।
ਨਾ ਜੀ ਨਾ, ਸਾਰੀ ਦਿਹਾੜੀ ਦੇ ਵਿੱਚ ਅੱਧਾ ਵਾਟਰ ਕੂਲਰ ਰੱਖਦੇ ਜਾਣਗੇ, ਪੰਜ ਪੰਜ ਚਾਰ ਲੀਟਰ ਪਾਣੀ ਲੱਗਦਾ, ਸਾਰੀ ਦਿਹਾੜੀ ਚੱਲੀ ਜਾਂਦਾ।
ਹਾਂ, ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਜਿਹੜੀ ਗਰਮੀ ਬਹੁਤ ਪੈ ਰਹੀ ਹੈ ਤੇ ਆਪਣੇ ਕਿਸਾਨ ਭਰਾ ਖੇਤਾਂ ਦੇ ਵਿੱਚ ਕੰਮ ਕਰ ਰਹੇ ਆ, ਵਾਹਨ ਜਿਹੜੇ ਆ ਤਿਆਰ ਕਰ ਰਹੇ ਆ, ਝੋਨੇ ਦਾ ਸੀਜ਼ਨ ਵੀ ਆਉਣ ਵਾਲਾ ਹੀ ਹੈ। ਕੋਈ ਕੰਪਿਊਟਰ ਕਿਰਾਇਆ ਚਲਾ ਰਿਹਾ ਤੇ ਕੋਈ ਆਪਣੇ ਵਾਹਨ ਵਾਹ ਰਹੇ ਆ। ਤੇ ਗਰਮੀ ਤੋਂ ਬਚਣ ਲਈ ਕਿਸਾਨ ਅੱਡੋ ਅੱਡ ਉਪਰਾਲੇ ਕਰਦੇ ਆ। ਕਈ ਤਾਂ ਹੁਣ ਜ਼ਿਮੀਂਦਾਰ ਪਹੁੰਚ ਰੱਖਦੇ ਆ, ਆਪਦੇ ਟਰੈਕਟਰ ਨੂੰ ਮੰਨ ਲਓ ਕੈਬਨ ਨਾਲ ਬੰਦ ਕਰਾ ਲੈਂਦੇ ਆ, ਤੇ ਕਈ ਜ਼ਿਮੀਂਦਾਰ ਵਾਹਣ ਵਾਹੁੰਦੇ ਸਮੇਂ ਕੋਈ ਸਾਫਾ ਗਿੱਲਾ ਕਰਕੇ ਮੂੰਹ ਸਿਰ ਲਪੇਟ ਲੈਂਦਾ ਤੇ ਸਾਫਾ ਕੋਈ ਪੰਜ ਦਸ ਮਿੰਟ ਹੀ ਗਿੱਲਾ ਰਹਿੰਦਾ, ਫਿਰ ਫਿਰ ਤੱਤੀ ਲੋ ਆਉਂਦੀ ਹੈ। ਲੋ ਤੋਂ ਬਚਣ ਲਈ ਅੱਡੋ ਅੱਡ ਜ਼ਿਮੀਂਦਾਰ ਆਪਦੇ ਜੁਗਾੜ ਲਾਉਂਦੇ ਆ। ਤੇ ਆਪਣੇ ਕਿਸਾਨ ਵੀਰ ਨੇ ਇੱਕ ਦੇਸੀ ਜੁਗਾੜ ਲਾਇਆ। ਮੈਂ ਨਾ ਜੁਗਾੜ ਐਡਾ ਸਿਰਾ, ਰੇਟ ਵੀ ਇਹਦਾ ਕੋਈ ਜ਼ਿਆਦਾ ਖਰਚਾ ਵੀ ਨਹੀਂਗਾ, ਬਿਲਕੁਲ ਜੈਨੂਅਨ ਰੇਟ ਦੇ ਵਿੱਚ ਇਹ ਲੱਗ ਜਾਂਦਾ ਤੇ ਜਿਹੜਾ ਇਹਦਾ ਗਰਮੀ ਤੋਂ ਬਚਾਅ ਬਹੁਤ ਵਧੀਆ ਹੁੰਦਾ। ਕਿਸਾਨ ਵੀਰੋ, ਹੁਣ ਆਪਾਂ ਕਰਦੇ ਆਂ ਕਿਸਾਨ ਭਰਾ ਨਾਲ ਗੱਲ ਜਿਹੜੇ ਨੇ ਜਿਨ੍ਹਾਂ ਨੇ ਇਹ ਪ੍ਰੋਜੈਕਟ ਲਾਇਆ। ਉਹ ਬਾਈ ਆਪਣੇ ਨਾਲ ਆ, ਬਾਈ ਆਰਓਆਂ ਦਾ ਵੀ ਕੰਮ ਕਰਦਾ ਤੇ ਜਿਹੜੇ ਪਸ਼ੂਆਂ ਦੇ ਉੱਤੇ ਫੁਹਾਰੇ ਲੱਗਦੇ ਆ ਉਹ ਫੁਹਾਰਿਆਂ ਦਾ ਕੰਮ ਵੀ ਕਰਦਾ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਤੁਸੀਂ ਇਹ ਪ੍ਰੋਜੈਕਟ ਲਾਇਆ ਜੀ, ਇਹ ਪਹਿਲੀ ਵਾਰੀ ਲਾਇਆ ਬਾਈ?
ਹਾਂਜੀ, ਇਸ ਟਰੈਕਟਰ ਤੇ ਮੈਂ ਪਹਿਲੀ ਵਾਰੀ ਲਾਇਆ ਜੀ।
ਠੀਕ ਹੈ ਜੀ,
ਆਪਾਂ ਉਹ ਆਪਾਂ ਆਰਓ ਦਾ ਪਸ਼ੂਆਂ ਦੇ ਫੁਹਾਰੇ ਸਿਸਟਮ ਆਪਾਂ ਲਾਉਣੇ ਆ ਤੇ ਉਹ ਆਪਣੇ ਰੂਟੀਨ ਦਾ ਹੀ ਕੰਮ ਆ।
ਠੀਕ ਹੈ ਬਾਈ,
ਇਹ ਆਪਣੇ ਕੋਲੇ ਕੋਈ ਨਵਾਂ ਤਾਂ ਆਪਾਂ ਕਦੋਂ ਆਪਦੇ ਦਿਮਾਗ ਨਾਲ ਸੀ, ਥੋੜੀ ਜਿਹੀ ਇਹ ਸੀਗੀ ਪ੍ਰੋਬਲਮ ਆਉਂਦੀ ਸੀ ਤੇ ਆਪਾਂ ਨੂੰ ਉਹ ਆਪਣੇ ਏਸੀ ਕਰੰਟ ਤੇ ਚੱਲਦੇ ਆ, ਇਹਨੂੰ ਆਪਾਂ ਡੀਸੀ ਕਰੰਟ ਤੇ ਚਲਾਇਆ ਬਾਰਾਂ ਵੋਲਟ ਤੇ ਜੀ।
ਠੀਕ ਹੈ ਬਾਈ, ਹਾਂ ਠੀਕ। ਹਾਂ ਨਹੀਂ ਬਾਈ, ਜੇ ਆਪਾਂ ਹੁਣ ਗੱਲ ਕਰੀਏ, ਮੰਨ ਲਓ ਤੁਸੀਂ ਪ੍ਰੋਜੈਕਟ ਲਾਇਆ ਵੀ ਤੁਹਾਡੇ ਦਿਮਾਗ 'ਚ ਯਾਰ ਕਿਵੇਂ ਆਇਆ ਬਈ ਆ ਕਾਮਯਾਬ ਹੋ ਜਾਊਗਾ ਪ੍ਰੋਜੈਕਟ, ਕਿੱਥੋਂ ਵੇਖਿਆ?
ਇਹ ਜੀ ਕਾਮਯਾਬ ਪਸ਼ੂਆਂ ਦੇ ਉੱਤੇ ਕਾਮਯਾਬ ਆ ਜੀ, ਬਹੁਤ ਵਧੀਆ।
ਠੀਕ ਹੈ ਬਈ। ਨਹੀਂ ਵੀ ਪਸ਼ੂਆਂ ਵਾਲੇ ਤਾਂ ਚਲੋ ਬਿਜਲੀ ਤੇ ਚੱਲਦੇ ਹੋਣਗੇ, ਜੇ ਮੰਨ ਲਓ ਵੀ ਟਰੈਕਟਰ ਤੇ ਚੱਲਦਾ।
ਉਹ ਵੀ ਟਰੈਕਟਰ ਤੇ ਜੀ, ਉਹ ਇਹ ਮੋਟਰ ਸੀਗੀ ਜੀ, ਇਹਦੇ ਬਾਰੇ ਥੋੜਾ ਮਤਲਬ ਪਤਾ ਕੀਤਾ ਜੀ ਆਸੇ ਪਾਸਿਓਂ।
ਠੀਕ ਹੈ ਬਈ,
ਇਹ ਮੋਟਰ ਆਪਣੀ ਬੈਟਰੀ ਵਾਲੀ ਹੈ ਜੀ, ਜਿਹੜੀ ਬੈਟਰੀ ਵਾਲੀ ਸਪਰੇਅ ਪੰਪ ਹੁੰਦਾ ਜੀ, ਉਹਦੀ ਮੋਟਰ ਆਪਾਂ ਬਾਰਾਂ ਵੋਲਟ ਤੇ ਚੱਲਦੇ ਸਪਰੇਅ ਕਰਦੇ ਹਾਂ ਜੀ।
ਠੀਕ ਹੈ ਬਈ, ਬੈਂਟ ਓਕੇ ਓਕੇ, ਜਿਹੜੇ ਆਪਾਂ ਸਪਰੇ ਸਪਰੇਅ ਕਰਦੇ ਹਾਂ। ਠੀਕ ਹੈ ਬਈ,
ਉਹ ਮੋਟਰ ਆਪਣੀ ਬਾਰਾਂ ਵੋਲਟ ਤੇ ਚੱਲਦੀ ਹੈ ਜੀ। ਇਹਦੀ ਬੈਟਰੀ ਵੀ ਟਰੈਕਟਰ ਦੀ ਬਾਰਾਂ ਵੋਲਟ ਦੀ ਹੁੰਦੀ ਹੈ ਜੀ।
ਠੀਕ ਹੈ ਬਈ,
ਉਹ ਆਪਾਂ ਇਹ ਮੋਟਰ ਤੇ ਲਿਆ ਕੇ ਲਾਤੀ, ਬਾਕੀ ਸਿਸਟਮ ਆਪਣਾ ਆਰਓ ਵਾਲਾ ਜੀ, ਉਹ ਆਪਣਾ ਕੰਮ ਕਰਦੇ ਸੀਗੇ, ਕਿਉਂ ਅੱਗੇ ਵੀ ਲਾਉਂਦੇ ਸੀ, ਕੋਈ ਨਵਾਂ ਕੰਮ ਨਹੀਂ ਸੀਗਾ ਜੀ।
ਠੀਕ ਹੈ ਬਈ, ਠੀਕ ਹੈ ਬਈ,
ਸਾਨੂੰ ਥੋੜੀ ਜਿਹੀ ਇਹੀ ਦਿੱਕਤ ਸੀ ਚਲਾਉਣ ਦੀ ਵੀ ਇਹਨੂੰ ਚਲਾਵਾਂਗੇ ਕਿਵੇਂ, ਸਾਨੂੰ ਕਰੰਟ ਦਾ ਸਿਸਟਮ ਕਿੱਥੋਂ ਕਰਾਂਗੇ, ਉਹ ਸਾਡਾ ਉੱਥੋਂ ਹੱਲ ਹੋ ਗਿਆ ਜੀ।
ਠੀਕ ਹੈ ਬਈ, ਓਕੇ ਓਕੇ, ਠੀਕ ਹੈ ਬਈ। ਇਹ ਜਾਨੀ
ਇਹ ਜਿਹੜੇ ਜ਼ਿਆਦਾ ਮਹਿੰਗੀ ਨਹੀਂ ਪੈਂਦੀ, ਬਹੁਤ ਹੀ ਸਸਤਾ ਪ੍ਰੋਜੈਕਟ ਆ ਜੀ।
ਠੀਕ ਹੈ ਬਈ,
ਨਾਰਮਲ ਤੋਂ ਨਾਰਮਲ ਬੰਦਾ ਵੀ, ਨਾਰਮਲ ਛੋਟਾ ਵਰਗ ਬੰਦਾ ਵੀ ਇਹਨੂੰ ਲਵਾ ਸਕਦਾ, ਛੋਟੇ ਵਰਗ 'ਚ ਬੰਦੇ ਆਉਂਦੇ।
ਇਹਨੂੰ ਲਵਾ ਸਕਦਾ ਜੀ। ਠੀਕ ਹੈ ਬਈ। ਅੰਦਾਜ਼ਾ ਬਈ ਕਿੰਨਾ ਖਰਚਾ ਆ ਜਾਂਦਾ ਇਹਦਾ?
ਖਰਚਾ ਇਹਦਾ ਜੀ ਬਸ ਦੋ ਹਜ਼ਾਰ ਬਾਈ ਸੌ ਰੁਪਿਆ, ਸਮੇਤ ਲੇਬਰ ਸਮਾਨ ਸਾਰਾ ਕੁਝ ਵਿੱਚ ਹੀ ਆ ਜਾਂਦਾ ਜੀ ਇਹਦੇ।
ਦੋ ਹਜ਼ਾਰ ਬਾਈ। ਠੀਕ ਹੈ ਬਈ। ਤੇ ਸਾਨੂੰ ਮਾੜਾ ਜਿਹਾ ਦਿਖਾਓ ਬਈ ਫਿਰ ਕੀ ਕੁਛ ਤੁਸੀਂ ਇਹ ਚ ਫਿੱਟ ਕੀਤਾ।
ਇਹਦੇ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਵਾਟਰ ਕੂਲਰ ਆ ਜੀ, ਇਹ ਆਪਣੇ ਘਰੇ ਆਮ ਹੀ ਵੇਸਟ 'ਚ ਪਏ ਹੁੰਦੇ ਆ, ਕੋਈ ਕਿਤੋਂ ਲੈ ਕੇ ਆਉਣ ਦੀ ਲੋੜ ਨਹੀਂ, ਨਹੀਂ ਤਾਂ ਕੋਈ ਪੀਪਾ ਰੱਖ ਲਓ, ਕੁਝ ਵੀ ਰੱਖ ਲਓ ਜੀ।
ਆਮ ਵੇਸਟ ਪਿਆ ਹੀ ਹੁੰਦਾ। ਹਾਂਜੀ, ਠੀਕ ਹੈ ਬਈ,
ਫਿਰ ਆਹ ਆਪਣੇ ਆਰਓ ਦੀ ਪੰਪ ਨਹੀਂ ਲੱਗਾ ਜੀ ਇਹਦੇ ਤੇ।
ਠੀਕ ਹੈ ਬਈ, ਆਹ ਦੇਖ ਸਕਦੇ ਹੋ ਕਿਸਾਨ ਵੀਰੋ ਤੁਸੀਂ, ਇਹ ਕਿਹੜਾ ਪੰਪ ਹੈ ਬਈ?
ਇਹ ਮੋਟਰ ਦਾ ਪੰਪ ਉਹਦਾ ਆਪਣਾ ਜੀ, ਆਰਓ ਵਾਲਾ ਨਹੀਂ ਜੀ, ਡਰਮੀ ਦਾ ਪੰਪ ਆ ਜੀ।
ਆਰਓ ਵਾਲਾ? ਡਰਮੀ ਵਾਲਾ, ਠੀਕ ਹੈ ਬਈ।
ਹਾਂਜੀ, ਬੈਂਟ ਕੇ ਡਰਮੀ ਦਾ।
ਠੀਕ ਹੈ ਬਈ।
ਫਿਰ ਇਹਦੀ ਫਿਟਿੰਗ ਆਪਾਂ ਬਹੁਤ ਅੰਦਰ, ਇਹ ਟਰੈਕਟਰ ਵੱਡਾ ਸੀਗਾ, ਕੋਈ ਇਹਦੇ ਤੇ ਵਾਇਰਿੰਗ ਆਈ ਨਹੀਂ, ਫਾਲਤੂ ਨਹੀਂ। ਨਾਲ ਆਰਓ ਵਾਲੀ ਪਾਈਪ ਆ ਆਪਣੀ ਜੀ। ਇਹ ਪਾਈਪ ਇੱਥੋਂ ਦੀ ਲਿਆ ਕੇ ਤੇ ਆਪਾਂ ਵਾਇਰਿੰਗ ਕੀਤੀ ਇੱਥੇ ਜੀ। ਚਾਹੇ ਪੱਖੀ ਦੇ ਥੱਲੇਲੇ ਪਾਸੇ ਕਰਕੇ ਲਾਉਣੇ ਪੈਂਦੇ ਜੀ ਆਪਾਂ ਨੂੰ, ਜਿਹੜੀ ਕਾਰਨ ਇਹਦਾ ਬੂਮ ਆ, ਪੱਖੀ ਚੱਲੂਗੀ, ਉਹ ਸਾਰੇ ਟਰੈਕਟਰ ਤੇ ਆਪਾਂ ਨੂੰ ਵਧੀਆ ਹਵਾ ਠੰਡੀ ਦੇਊਗੀ ਜੀ। ਇੱਕ ਇਹਦੇ ਆਪਾਂ ਮਤਲਬ ਆਰਓ ਵਾਲਾ ਪੰਪ, ਇਹਦੇ ਫਿਲਟਰ ਲਾਇਆ ਜੀ ਇਸ ਪਿੱਛੇ ਕਰਕੇ। ਇਹ ਵਿਖਾ ਦਿਓ ਇੱਧਰ ਕਿਸਾਨ ਵੀਰਾਂ ਨੂੰ ਜੀ। ਇਹ ਆ ਫਿਲਟਰ ਲੱਗਾ ਜੀ ਇਹਦੇ ਵਿੱਚ।
ਠੀਕ ਹੈ ਬਈ।
ਇਹਦੇ ਨਾਲ ਜੋ ਕਚਰਾ ਕੁਝ ਵੀ ਧੂੜ ਮਿੱਟੀ ਆ, ਉਹਦੇ ਨਾਲ ਆਪਣੇ ਫੁਹਾਰਿਆਂ ਦੀ ਲਾਈਫ ਵੱਧਦੀ ਹੈ ਜੀ, ਇਹ ਬੰਦ ਨਹੀਂ ਹੁੰਦੀ ਜੀ।
ਠੀਕ ਹੈ ਬਈ। ਠੀਕ ਹੈ ਬਈ। ਤੇ ਜਿਹੜੇ
ਉਹਦੇ ਨਾਲ ਮਤਲਬ ਜਦੋਂ ਮਰਜ਼ੀ ਸਾਫ਼ ਪਾਣੀ ਜਾਊ, ਕਚਰਾ ਨਹੀਂ ਵਿੱਚ ਜਾਊਗਾ ਜੀ।
ਠੀਕ ਹੈ ਬਈ, ਇਹ ਫੁਹਾਰੇ ਕਿੰਨੇ ਆ ਬਈ?
ਇਹ ਤਿੰਨ ਲਾਏ, ਤਿੰਨ ਲਾ ਲਓ, ਦੋ ਲਾ ਲਓ, ਚਾਰ ਲਾ ਲਓ, ਉਹ ਆਪਣੀ ਚੁਆਇਸ ਹੈ ਜਿੰਨਾ ਕੁ ਆਪਾਂ ਨੂੰ ਚਾਹੀਦਾ ਜੀ।
ਠੀਕ ਹੈ ਬਈ। ਠੀਕ ਹੈ ਬਈ।
ਬਾਕੀ ਇਹਨਾਂ ਦੀ ਸੈਟਿੰਗ ਹੋ ਜਾਂਦੀ, ਜਿੰਨਾ ਕੁ ਆਪਾਂ ਨੂੰ ਪ੍ਰੈਸ਼ਰ ਚਾਹੀਦਾ ਜੀ, ਘੱਟ ਕਰਨਾ ਵੱਧ ਕਰਨਾ, ਉਹ ਇੱਥੇ ਦੇ ਗੇਟ ਵਾਲ ਦਿੱਤਾ ਹੋਇਆ ਜੀ, ਉਹਦੇ ਨਾਲ ਆਪਾਂ ਇਹਨੂੰ ਸੈਟਿੰਗ ਕਰ ਸਕਦੇ ਹਾਂ ਜੀ।
ਠੀਕ ਹੈ ਬਈ। ਠੀਕ ਹੈ ਬਈ। ਠੀਕ ਹੈ ਬਈ। ਤੇ ਬਾਈ ਜੇ ਮੰਨ ਲਓ ਕੋਈ ਕਿਸਾਨ ਭਰਾ ਲਾਉਣਾ ਚਾਹੁੰਦਾ, ਮੰਨ ਲਓ ਜੇ ਟਰੈਕਟਰ ਛੋਟਾ ਹੈ, ਛੋਟੇ ਟਰੈਕਟਰ ਦਾ ਤਾਂ ਕੋਈ ਨਹੀਂ, ਵੱਡੇ ਛੋਟੇ।
ਕੋਈ ਇਹਦੇ ਵਿੱਚ ਕੋਈ ਇਸ਼ੂ ਨਹੀਂ, ਟਰੈਕਟਰ ਤੇ ਬੈਟਰੀ ਹੋਣੀ ਜ਼ਰੂਰੀ ਹੈ ਜੀ।
ਠੀਕ ਹੈ ਬਈ, ਆਮ ਹੀ ਜਿਵੇਂ ਜਿਹੜੇ ਹੁੰਦੇ ਟਰੈਕਟਰ।
ਕੋਈ ਵੀ, ਹਾਂ, ਟਰੈਕਟਰ ਤੇ ਬੈਟਰੀ, ਨਾਰਮਲ ਬੈਟਰੀ ਜਿਹੜੀ ਆਪਣੀ ਹੁੰਦੀ ਆ ਉਹੀ ਚਾਹੀਦੀ ਆ। ਟਰੈਕਟਰ ਛੋਟੇ ਵੱਡੇ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ ਜੀ।
ਠੀਕ ਹੈ ਬਈ।
ਇਹ ਹੁਣ ਤੁਹਾਨੂੰ ਚਲਾ ਕੇ ਵੀ ਦਿਖਾ ਸਕਦੇ ਹਾਂ ਜੀ ਆਪਾਂ।
ਠੀਕ ਹੈ ਬਈ। ਲਓ ਬਈ ਕਿਸਾਨ ਵੀਰੋ, ਫੁਹਾਰੇ ਹੁਣ ਬਾਈ ਵਿਖਾਉਂਦਾ ਚਲਾ ਕੇ। ਗਰਮੀ ਤੋਂ ਬਚਣ ਲਈ ਦੇਸੀ ਜੁਗਾੜ।
ਇੱਥੇ ਤੁਸੀਂ ਆਪ ਬਹਿ ਕੇ ਅੰਦਾਜ਼ਾ ਲਾ ਸਕਦੇ ਹੋ ਤੁਹਾਡਾ ਸਰੀਰ ਕਿੰਨਾ ਕੁ ਵਧੀਆ ਤੁਹਾਨੂੰ ਚੰਗਾ ਲੱਗਦਾ ਜੀ। ਪਾਸੇ ਖੜ ਕੇ ਵੇਖੋ, ਉਦੋਂ ਇੱਥੇ ਬਹਿ ਕੇ ਵੇਖੋ, ਸਾਰੀ ਤੁਹਾਨੂੰ ਆਪੇ ਨੌਲੇਜ ਆ ਜਾਣੀ ਇਸ ਚੀਜ਼ ਬਾਰੇ ਜੀ। ਆਪਾਂ ਚੱਲੀ ਜਾਂਦੇ, ਕੋਈ ਗੱਲਾਂ ਨਹੀਂ ਕਰਦੇ ਜੀ, ਬਹੁਤ ਵਧੀਆ ਆਨੰਦ ਆ ਰਿਹਾ ਜੀ।
ਬਾਈ ਜੇ ਮੰਨ ਲਓ ਕਿਸੇ ਕਿਸਾਨ ਵੀਰ ਨੇ ਤੁਹਾਡੇ ਤੋਂ ਕੋਈ ਰਾਏ ਲੈਣੀ ਹੈ ਜਾਂ ਇਹ ਪ੍ਰੋਜੈਕਟ ਲਾਉਣਾ ਤਾਂ ਤੁਹਾਡੇ ਨਾਲ ਕੰਟੈਕਟ ਜੀ।
ਆਪਣਾ ਇਹ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਆਪਣਾ ਨੰਬਰ ਹੈਗਾ ਜੀ ਬਿਆਸੀ ਤਿਰਾਸੀ ਨੜਿਨਵੇਂ ਉਨੱਤੀ ਸੌ ਜੀ। ਚੌਵੀ ਘੰਟੇ ਅਵੇਲੇਬਲ ਹੈ, ਖੁੱਲਾ ਹੁੰਦਾ ਜਦੋਂ ਮਰਜ਼ੀ। ਇਹ ਨਹੀਂ ਆਵੇ ਆਪਣੇ ਤੋਂ ਲਵਾਓ ਜੀ, ਆਪਣੇ ਤੋਂ ਕਿਸੇ ਨੇ ਰਾਏ ਲੈ ਕੇ ਇਹ ਘਰੇ ਵੀ ਤਿਆਰ ਕਰਨਾ ਜੀ, ਕਿਸਾਨ ਵੀਰ ਆਪਦਾ ਘਰੇ ਵੀ ਤਿਆਰ ਕਰ ਸਕਦਾ ਜੀ। ਜਦੋਂ ਮਰਜ਼ੀ ਆਪਾਂ ਨੂੰ ਚੌਵੀ ਘੰਟੇ ਆਪਣੇ ਨਾਲ ਰਾਏ ਕਰੋ, ਸਲਾਹ ਲਓ, ਸਮਾਨ ਲੈਣਾ ਸਮਾਨ ਲਓ ਜੀ, ਫਿਟਿੰਗ ਕਰਾਉਣੀ ਆ ਫਿਟਿੰਗ ਵੀ ਕਰਕੇ ਦੇਵਾਂਗੇ। ਇਹਦੇ ਨਾਲ ਨਾਲ ਆਪਾਂ ਆਰਓ ਦਾ ਤੇ ਪਸ਼ੂਆਂ ਦੇ ਫੁਹਾਰਿਆਂ ਦਾ ਵੀ ਕੰਮ ਕਰਦੇ ਹਾਂ ਜੀ। ਦੋ ਛੋਟੇ ਤੋਂ ਛੋਟੇ ਡੇਅਰੀ ਫਾਰਮ, ਵੱਡੇ ਤੋਂ ਵੱਡੇ, ਆਪਾਂ ਸਾਰਾ ਸਿਸਟਮ ਹੀ ਆਪਦੇ ਕੋਲੇ ਲਾਉਣੇ ਆ ਜੀ, ਆਪਾਂ ਘਰੇ ਤਿਆਰ ਕਰਦੇ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ, ਧੰਨਵਾਦ ਜੀ।
ਓਕੇ। ਜਿਹੜੇ ਕਿਸਾਨ ਵੀਰ ਦੇ ਲੱਗਿਆ ਵੀ ਇਹਦਾ ਕਿੰਨਾ ਕੁ ਫਾਇਦਾ, ਪਹਿਲਾਂ ਲੱਗਿਆ ਨਹੀਂ ਸੀ ਉਦੋਂ ਕਿੰਨੀ ਕੁ ਲੋ ਆਉਂਦੀ ਸੀ ਤੇ ਹੁਣ ਇਹਦਾ ਕਿੰਨਾ ਕੁ ਫਾਇਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡੇ ਇਹ ਜਿਹੜਾ ਪ੍ਰੋਜੈਕਟ ਲੱਗਿਆ ਜੀ, ਅੱਜ ਲੱਗੇ ਨੂੰ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਚਾਰ ਤੋਂ ਪੰਜ ਦਿਨ ਹੋ ਗਏ ਅੱਜ ਲੱਗੇ ਨੂੰ।
ਠੀਕ ਹੈ ਬਾਈ।
ਹਾਂਜੀ।
ਤੇ ਤੁਹਾਡੇ ਇਹ ਯਾਰ ਮਾਈਂਡ ਦਿਮਾਗ 'ਚ ਕਿਵੇਂ ਆਇਆ ਵੀ ਆਪਾਂ ਯਾਰ ਆਹ ਫੁਹਾਰਾ ਸਿਸਟਮ ਲਾਉਣਾ, ਕਿਉਂ ਆਪਣੇ ਏਰੀਆ 'ਚ ਤਾਂ ਮੈਨੂੰ ਲੱਗਦਾ ਨਹੀਂ ਲੱਗਿਆ ਹੋਣਾ ਕਿਸੇ ਦੇ ਟਰੈਕਟਰ ਦੇ।
ਨਹੀਂ ਲੱਗਾ। ਹਾਂਜੀ ਹਾਂਜੀ। ਇਹ ਨਾ ਜੀ ਜਦੋਂ ਘਰੇ ਗੱਲਾਂ ਕਰਦੇ ਸੀ ਅਸੀਂ ਵੀ ਮਾਤਾ ਮੇਰੀ ਕਹਿੰਦੀ ਇੰਨੀ ਲੋ ਆ ਵੀ ਤੁਸੀਂ ਇਹਦੇ ਕਵਰ ਕਰ ਲਓ ਵੀ ਰ- ਇੰਨਾ ਗਰਮੀ ਟੈਂਪਰੇਚਰ ਸੰਤਾਲੀ ਅਠਤਾਲੀ ਡਿਗਰੀ ਹੋਇਆ ਪਿਆ ਹਨਾ। ਤੇ ਮੈਂ ਫਿਰ ਹੌਲੀ ਹੌਲੀ ਦਿਮਾਗ ਦੇ ਵਿੱਚ ਆਈਡੀਆ ਵੀ ਕਿਉਂ ਨਾ ਵੀ ਇਹ ਫੁਹਾਰੇ ਲਾਏ ਜਾਣ, ਇਹਦੇ ਉੱਪਰ ਫੋਗ ਸਿਸਟਮ ਲਾਇਆ ਜਾਵੇ।
ਹਾਂਜੀ।
ਤੇ ਫੋਗ ਸਿਸਟਮ ਬਾਰੇ ਮੈਂ ਇਹ ਆਪਣਾ ਮਿੱਤਰ ਆ, ਪਿੰਡੋਂ ਵੀ ਯਾਰ ਦੋਸਤੀ ਆ, ਇਹ ਬਾਈ ਆਰਓ ਦਾ ਕੰਮ ਕਰਦਾ, ਨਾਲੇ ਫੁਹਾਰਾ ਸਿਸਟਮ ਲਾਉਂਦਾ ਹਨਾ।
ਪਿੰਡੋਂ ਯਾਰੀ। ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ,
ਮੈਂ ਇਹਦੇ ਨਾਲ ਗੱਲ ਕੀਤੀ, ਮੈਂ ਇਸ ਤਰ੍ਹਾਂ ਕਰਕੇ ਵੀ ਆਪਾਂ ਟਰੈਕਟਰ ਦੇ ਉੱਪਰ ਫੋਗ ਸਿਸਟਮ ਲਾਉਣਾ, ਤੇ ਇਹ ਕਹਿੰਦਾ ਵੀ ਆਪਾਂ ਵੇਖ ਲਾਂਗੇ, ਆ ਜਾ ਲਾ ਲੈਂਦੇ ਆ।
ਠੀਕ ਹੈ ਬਈ, ਠੀਕ ਹੈ ਬਈ,
ਤੇ ਫਿਰ ਇਹਨੇ ਇੱਕ ਦਿਨ ਦੇ ਵਿੱਚ ਆਈਡੀਆ ਲਾ ਕੇ ਆਪਦੇ ਹਿਸਾਬ ਨਾਲ ਤੇ ਇਹਨੇ ਤਿਆਰ ਕਰਤਾ।
ਠੀਕ ਹੈ ਬਈ,
ਤੇ ਇਹਨੇ ਮੈਨੂੰ ਫੋਨ ਕਰਤਾ, ਬਾਈ ਜੀ ਪ੍ਰੋਜੈਕਟ ਤਿਆਰ ਆ, ਤੁਸੀਂ ਆ ਜਾਓ ਤੇ ਆਪਾਂ ਲਾ ਲੈਂਦੇ ਟਰੈਕਟਰ।
ਤਿਆਰ ਹੈ। ਠੀਕ ਹੈ ਬਈ, ਠੀਕ ਹੈ ਬਈ,
ਫਿਰ ਇਹ ਅਸੀਂ ਗਏ ਤੇ ਦਸ ਤੋਂ ਪੰਦਰਾਂ ਮਿੰਟ ਲੱਗੇ ਤੇ ਅਸੀਂ ਲਾਤਾ।
ਠੀਕ ਹੈ ਬਈ, ਠੀਕ ਹੈ ਬਈ,
ਤੇ ਜਿੱਦਣ ਦਾ ਲਾਇਆ ਬਹੁਤ ਵਧੀਆ, ਬਹੁਤ ਕਾਮਯਾਬ ਆ ਚੀਜ਼।
ਠੀਕ ਹੈ ਬਈ,
ਜਿਵੇਂ ਦੁਪਹਿਰੇ ਅੱਗੇ ਸਾਨੂੰ ਗਰਮੀ ਦੇ ਵਿੱਚ ਟਰੈਕਟਰ ਠੱਲਣਾ ਪੈਂਦਾ, ਦੁਪਹਿਰੇ ਜਦੋਂ ਢਾਈ ਤਿੰਨ ਵੱਜ ਜਾਂਦੇ, ਟੈਂਪਰੇਚਰ ਕਿੰਨਾ ਹੋ ਜਾਂਦਾ ਹਨਾ ਜੀ, ਲੋ ਵਗਦੀ ਆ, ਮੂੰਹ ਸਾੜਦੀ ਆ, ਇੱਕ ਕੁਛ ਟਰੈਕਟਰ ਦਾ ਸੇਕ ਹੋ ਜਾਂਦਾ ਹਨਾ।
ਠੀਕ ਹੈ। ਹਾਂਜੀ ਹਾਂ, ਲੋ ਵਗਦੇ ਆ। ਹਾਂਜੀ ਹਾਂਜੀ ਹਾਂ,
ਤੇ ਜਦੋਂ ਦਾ ਇਹ ਸਿਸਟਮ ਲੱਗਾ ਚੱਲਦਾ, ਤੇ ਜਿਵੇਂ ਕੂਲਰ ਦੇ ਵਿੱਚੋਂ ਠੰਡੀ ਹਵਾ ਆਉਂਦੀ, ਕੂਲਰ ਪਾਣੀ ਚੱਲਦਾ ਹਨਾ, ਉਸ ਤਰ੍ਹਾਂ ਕੋਈ ਗਰਮੀ ਦੇ ਦਾ ਕੋਈ ਹੈ ਹੀ ਨਹੀਂਗਾ ਵੀ ਗਰਮੀਆਂ ਦੀ ਕੋਈ ਪ੍ਰੋਬਲਮ ਹੀ ਨਹੀਂ ਆ ਰਹੀ ਜੀ।
ਹਾਂਜੀ ਹਾਂ, ਠੀਕ ਹੈ ਬਈ, ਹੈ, ਠੀਕ ਹੈ ਬਈ, ਠੰਡੀ ਹੁੰਦੀ।
ਵਧੀਆ ਠੰਡੀ ਹਵਾ ਆ ਰਹੀ ਆ। ਤੇ ਇਹ ਨਹੀਂ ਵੀ ਬੰਦੇ ਨੂੰ ਭਿਉਂ ਦਿੰਦੇ ਆ, ਨਾ ਭਿਉਣ ਵਾਲੀ ਚੀਜ਼ ਨਹੀਂ।
ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ।
ਜਿਵੇਂ ਆਪਾਂ ਕੂਲਰ ਦੀ ਹਵਾ ਆਉਂਦੀ ਨਾ, ਠੰਡੀ ਹਵਾ ਆਉਂਦੀ ਆ, ਉਸੇ ਤਰ੍ਹਾਂ ਠੰਡੀ ਹਵਾ ਆਉਂਦੀ ਆ।
ਜ਼ਿਆਦਾ ਜਾਨੀ ਪਾਣੀ ਵੀ ਨਹੀਂ ਸਿੱਟਦੇ ਫੁਹਾਰੇ ਇਹਦੇ।
ਨਾ ਜੀ ਨਾ, ਸਾਰੀ ਦਿਹਾੜੀ ਦੇ ਵਿੱਚ ਅੱਧਾ ਵਾਟਰ ਕੂਲਰ ਰੱਖਦੇ ਜਾਣਗੇ, ਪੰਜ ਪੰਜ ਚਾਰ ਲੀਟਰ ਪਾਣੀ ਲੱਗਦਾ, ਸਾਰੀ ਦਿਹਾੜੀ ਚੱਲੀ ਜਾਂਦਾ।
ਹਾਂ, ਠੀਕ ਹੈ ਬਈ। ਆਹ ਦੇਖ ਸਕਦੇ ਤੁਸੀਂ ਕਿਸਾਨ ਵੀਰੋ, ਜਿਹੜਾ ਇਹ ਪਾਣੀ ਵਾਸਤੇ ਇਹਨਾਂ ਨੇ ਵਾਟਰ ਕੂਲਰ ਰੱਖਿਆ, ਦਸ ਲੀਟਰ ਦਾ ਵਾਟਰ ਕੂਲਰ ਹੈ ਤੇ ਸਾਰੀ ਦਿਹਾੜੀ 'ਚ ਪੰਜ ਲੀਟਰ ਪਾਣੀ ਲੱਗਦਾ ਜੀ।
ਹਾਂਜੀ ਹਾਂਜੀ, ਪੰਜ ਲੀਟਰ ਲੱਗਦਾ ਬਸ।
ਠੀਕ ਹੈ ਬਈ। ਤੇ ਜਦੋਂ ਬਈ ਫਿਰ ਪਹਿਲਾਂ ਲੱਗਿਆ ਨਹੀਂ ਸੀ ਉਦੋਂ ਤਾਂ ਲੋ ਫਿਰ ਮੂੰਹ ਸਾੜਦੇ ਨੇ ਬਈ।
ਮੂੰਹ ਸਾੜਦੇ ਸੀ, ਕੋਈ ਬਹੁਤ ਔਖਾ ਸੀਗਾ ਤੇ ਕੋਈ ਹਾਲ ਨਹੀਂ ਸੀਗਾ।
ਠੀਕ ਹੈ ਬਈ। ਜਿਵੇਂ ਬਈ ਇਹ ਚ ਕਈ ਪਾਣੀ ਜ਼ਿਆਦਾ ਤਪਦਾ ਤਾਂ ਨਹੀਂ, ਕੋਈ ਫਰਕ ਨਹੀਂ ਪੈਂਦਾ?
ਨਹੀਂ, ਪਾਣੀ ਗਰਮ ਨਹੀਂ ਹੁੰਦਾ ਜੀ, ਪਾਣੀ ਗਰਮ ਨਹੀਂ ਹੁੰਦਾ।
ਠੀਕ ਹੈ ਬਈ,
ਪਾਣੀ ਜਦੋਂ ਹਵਾ ਦੇ ਕੰਟੈਕਟ 'ਚ ਆਉਂਦਾ ਨਾ, ਉਹ ਠੰਡਾ ਹੋ ਜਾਂਦਾ ਉਦੋਂ, ਠੰਡਾ ਹੀ ਫੁਹਾਰ ਠੰਡੀ ਬਣ ਕੇ ਡਿੱਗਦੀ ਆ।
ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ।
ਇੱਕ ਤੋਪ ਕੇ ਨਹੀਂ ਸੱਟਦੇ ਇਹ, ਜਿਵੇਂ ਆਪਣੀ ਧੁੰਦ ਹੁੰਦੀ ਆ, ਹਾਂ ਧੁੰਦ ਬਣਾ ਕੇ ਸੱਟਦੀ ਆ ਬਿਲਕੁਲ।
ਧੁੰਦ ਜੀ ਇਹਨੂੰ ਸਿੱਟਦੇ। ਠੀਕ ਹੈ ਵੀ। ਜਦੋਂ ਧੁੰਦ ਉੱਤੇ ਡਿੱਗੀ ਜਾਂਦੇ ਤੇ ਨਾਲ ਹੀ ਹਵਾ ਕ੍ਰਾਸ ਕਰਦੀ ਵੀ ਐਂ ਲੱਗਦਾ ਜਿਵੇਂ ਕੂਲਰ ਦੀ ਹਵਾ ਆਉਂਦੀ ਠੰਡੀ।
ਕੂਲਰ ਦੀ ਹਵਾ ਆਉਂਦੀ ਆ। ਹਾਂਜੀ ਹਾਂਜੀ
ਠੀਕ ਹੈ ਬਈ। ਤੇ ਜਿਵੇਂ ਹੁਣ ਬਈ ਕਈ ਜ਼ਿਮੀਂਦਾਰ ਹੁਣ ਤੁਹਾਡੀ ਵੀਡੀਓ ਵੇਖ ਰਹੇ ਆ, ਜੇ ਕੋਈ ਕਿਸਾਨ ਭਰਾ ਜਿਨ੍ਹਾਂ ਦੇ ਮੰਨ ਲਓ ਕਿਰਾਏ ਵਾਲੇ ਟਰੈਕਟਰ ਚੱਲਦੇ ਆ, ਕੰਪਿਊਟਰ ਕਿਰਾਏ ਵਾਲੇ ਚੱਲਦੇ, ਚਲ ਜਿਹਦੇ ਘੱਟ ਵਾਹਣ ਆ ਉਹ ਤਾਂ ਨਹੀਂ ਪ੍ਰੋਜੈਕਟ ਲਾਉਂਦਾ, ਤੇ ਉਹ ਹਾਂਜੀ ਹਾਂ, ਜੇ ਉਹ ਉਹਨਾਂ ਉਹ ਮੰਨ ਲਓ ਸੋਚ ਰਹੇ ਹੋਣ ਯਾਰ ਆਪਾਂ ਵੀ ਇਹ ਪ੍ਰੋਜੈਕਟ ਲਾਉਣਾ, ਤੇ ਉਹਨਾਂ ਨੂੰ ਤੁਸੀਂ ਕੀ ਰਾਏ ਦੇਣੀ ਚਾਹੁੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ, ਅਗਲਾ ਸੁਬਾਹ ਵਾਲਾ ਸ਼ਾਮ ਨੂੰ ਵਾਲੇ। ਹਾਂਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਬਾਈ ਜੀ ਬਹੁਤ ਵਧੀਆ, ਇਹ ਜਿਵੇਂ ਕਹਿ ਲਈਏ ਵੀ ਜ਼ਿੰਦਗੀ ਸੌਖੀ ਕਰਤੀ ਇਹਨੇ।
ਠੀਕ ਹੈ ਬਈ, ਸੌਖੀ। ਹਾਂਜੀ ਹਾਂ, ਨਾਲੇ ਰੇਟ ਵੀ ਕੋਈ ਖਰਚਾ ਵੀ ਨਹੀਂ ਹੈ।
ਰੇਟ ਖਰਚਾ ਵੀ ਇੰਨਾ ਹੈ ਨਹੀਂਗਾ, ਬਸ ਇੰਨੇ ਕੁ ਦਾ ਹੈਗਾ ਜੀ।
ਦੋ ਹਜ਼ਾਰ ਬਾਈ ਸੌ ਦਾ ਹੀ ਪ੍ਰੋਜੈਕਟ। ਠੀਕ ਹੈ ਬਈ,
ਤੇ ਪਰ ਉਹਦੇ ਨੂੰ ਸਾਹ ਸੌਖਾ ਆਉਂਦਾ,
ਸਾਹ ਸੌਖਾ। ਨਾਲੇ ਬਈ ਮੰਨ ਲਓ ਟਰੈਕਟਰ ਜਿਵੇਂ ਦੁਪਹਿਰੇ ਆਪਾਂ ਦੋ ਡੇਢ ਦੋ ਘੰਟੇ ਜੇ ਠੱਲਦੇ ਹਾਂ, ਠੱਲਣ ਦੀ ਵੀ ਲੋੜ ਗਈ, ਉਹ 'ਚ ਆਪਣਾ ਕੰਮ ਵੀ ਜ਼ਿਆਦਾ ਨਿਕਲ।
ਠੱਲਣ ਦੀ ਲੋੜ ਨਹੀਂ, ਕੰਮ ਜ਼ਿਆਦਾ ਨਿਬੜਦਾ। ਹਾਂਜੀ, ਕੰਮ ਜ਼ਿਆਦਾ ਨਿਬੜਦਾ, ਇੱਕ ਆਪ ਨੂੰ ਗਰਮੀ ਨਹੀਂ ਮਹਿਸੂਸ ਹੁੰਦੀ ਗੀ, ਕਿਉਂਕਿ ਲੋ ਦੇ ਵਿੱਚ ਮੂੰਹ ਸਿਰ ਸਾੜੀ ਜਾਂਦੀ ਸਾਰਾ, ਬਚੇ ਰਹਿੰਦੇ, ਗਰਮੀ ਤੋਂ ਬਚੇ ਰਹਿੰਦੇ।
ਸਹੀ ਹੈ ਬਈ, ਸਹੀ ਹੈ ਬਈ, ਸਹੀ ਹੈ, ਸਹੀ ਹੈ, ਸਹੀ। ਆਪ ਵੀ ਬਚੇ ਰਹਿੰਦੇ ਜੀ। ਸਹੀ ਹੈ, ਸਹੀ ਹੈ ਬਈ।
ਹਾਂਜੀ,
ਤੇ ਨਾਲੇ ਕੋਈ ਐਡੀ ਖਰਚਾ ਵੀ ਨਹੀਂ ਗਾ।
ਖਰਚਾ ਵੀ ਨਹੀਂ ਹੈਗਾ। ਹਾਂਜੀ ਹਾਂਜੀ।
ਹਾਂ।